गुरदासपुर के पिंड गुरदास मजदूर परिवार के घर ने नए हुए घर वापस आए तो घर वाले ने कमेटी के लिए पैसे मंगे पर जो घरवाले ने जाके देखा अलमारी बिलकुल स्पॉट खुली पी जो ने अपना सामान चेक किया पता लगा कि तीन तोले सोने के गहने अते भी हजार रुपया गायब सी मजदूर परिवार अनुसार गहने ओ हौली, हौली करके अपनी परिवार निवासिया ने दसा के पहला भी इतने कई बार चोरिया हुई उन्होंने मुहल्ले के ही एक नौजवान से शक जताया है सारे जोड़े गए पैसे अते गहने चोरी हो कारण मजदूर परिवार की रोना नहीं रुक रहा ਅਹੀਂ ਪਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆਸ ਥੋੜੀ ਕਰਕੇ ਲੈ ਤਲ ਗਿਆ ਬੰਦਾ ਸਾਨੂੰ ਪਤਾ ਨਹੀਂ ਉਹਦੇ ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ ਪਹਿਲਾਂ ਅਸੀਂ ਗੌਰ ਨਹੀਂ ਕੀਤੀ ਆ ਆ ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ ਸਾਰਾ ਕੁਝ ਲੈ ਗਿਆ ਲੁੱਟ ਕੇ ਸਾਨੂੰ ਅਹੀਂ ਤੇ ਹੁਣ 6 ਵਜੇ ਆਏ ਕੰਮ ਤੇ 6 ਵਜੇ ਕੰਮ ਤੋਂ ਮੈਂ 6 ਵਜੇ ਆ ਤੇ 6 ਵਜੇ ਮੈਂ ਕਮੇਟੀ ਮਗਾਂੜਿਆ ਨਾਲ ਦੀ ਤੇ ਬਾਰੀ ਕਹਿੰਦੀ ਹੱਥ ਇਹ ਨਾਲ ਆ ਅੱਛਾ ਬਾੜੀ ਵਿੱਚ ਰਹੇ ਨਹੀਂ ਅੱਖ ਨਹੀਂ ਦਿੱਤਾ ਮੇਰੇ ਜੋ ਘਰ ਨੇ ਧਰ ਵਾਲੇ ਵੀ ਕੰਮ ਤੇ ਗਏ ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ ਠੀਕ ਹੈ ਜੀ ਤੇ ਮੈਂ ਕੰਮ ਤੋਂ ਆ ਕੇ ਕਮੇਟੀ ਮੰਗਣ ਰਿਹਾ ਦੇਖੋ ਸਕੂਲ ਚੱਲ ਗਿਆ 2 ਹੋ ਜਾਵਾ ਪਾਜੀ ਤਿੰਨ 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 ਕਿ ਤੋਲੇ ਸੋਨਾ ਗਿਆ ਵਾ ਤੇ 20000 ਰੁਪਇਆ ਮੇਰਾ ਗਿਆ ਦੇ ਤੇ ਮੈਨੂੰ ਕਿਨੇ ਦਿਨਾਂ ਦੱਸੋ ਮੈਂ ਲੱਕੜ ਦਾ ਕੰਮ ਕਰਦਾ ਦਿਹਾੜੀ ਲਾਉਣਾ ਵਾ ਕਲੀ ਦਾ ਹੀ ਬੰਦਾ ਵੀ ਅੱਗੇ ਵੀ ਨਿਕਲੇ ਔਰ ਤਿੰਨ ਚਾਰਾ ਘਰਾਂ ਦੇ ਵੀ ਨਿਕਲੇ ਆ ਹਾਂਜੀ ਸਰਪੰਚ ਨੂੰ ਕੀਤਾ ਫੋਨ ਆਉਣ ਲੱਗੇ ਸਰਪੰਚ ਸਾਹਿਬ ਵੀ ਥਾਣੇ ਵੀ ਦਿੱਤੀ ਆਉਣ ਲੱਗੇ ਆ ਮੁਲਾਜ਼ਮ ਦੇ ਮੇਰੀ ਕੁਲੀ ਦੀ ਪੈਂਟੀ ਤੇ ਮੈਂ ਕਥੋਂ ਆਪਣੀ ਧੀ ਨੂੰ ਪਾਉਣਾ ਆਇਨਾ ਹਾਂਜੀ ਸਾਡੇ ਘਰੋਂ ਵੀ ਚੋਰੀ ਹੋਈ ਆ ਜੀ ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ ਘੱਟੋ ਘੱਟ 1.5 ਲੱਖ ਰੁਪਏ ਸਾਡਾ ਲੈ ਗਿਆ ਉਵੇਂ ਇੱਕ ਜਿਹੜਾ ਚੋਰ ਆ ਪੱਕਾ ਹੀ ਆ ਜਿਹੜਾ ਚੋਰ ਮਹੱਲੇ ਚ ਜਿਹੜਾ ਚੋਰੀਆਂ ਕਰ ਲਿਆ ਉਹ ਹੀ ਤੇ ਜਿਹਦੇ ਬਾਰੇ ਕਹਿੰਦੇ ਉਹ ਹੀ ਇੱਕੋ ਹੀ ਬੰਦਾ ਵਾ ਤਿੰਨ ਤੁਹਾਡੇ ਲੱਗ ਲੱਗੇ ਹੋ ਗਿਆ ਸਾਨੂੰ ਹੋਰ ਕਿਹਦਾ ਪਤਾ ਸਾਡੇ ਲੱਗੇ ਤੇ ਤਿੰਨ ਹੋ ਗਈ ਤਿੰਨ ਘਰਾਂ ਚ ਹੋ ਗਈ ਕਹਣਾ ਕਿ ਜਣਾ ਵੀ ਉਹ ਬਦੇ ਜਦੋਂ ਦੇ ਇੱਥੇ ਆਏ ਪਏ ਚੋਰੀਆਂ ਬਣੀਆਂ ਹੋਣੀਆਂ ਤੁਹਾਡੇ ਮਹੱਲੇ ਦੇ ਵਿੱਚ ਗੰਦ ਪਿਆ ਗਿਆ ਹੈ ਆ ਗਰੀਬ ਬੰਦਾ ਜਿਹਨੂੰ ਲੁੱਟ ਕੇ ਲੈ ਗਿਆ ਇੱਕ ਕੁੜੀ ਦੇ ਵਿਆਹ ਬਾਤੇ ਸੋਨਾ ਰੱਖਿਆ ਕਿੱਥੋਂ ਇੱਕ ਗਰੀਬ ਬੰਦਾ ਕਿੱਥੋਂ ਕਰੇਗਾ ਜੋ ਕਮਾਣਾ ਉਹ ਹੀ ਖਾਣਾ ਇਹਨਾਂ ਤਿੰਨ ਚਾਰ ਤਿੰਨ ਚਾਰ ਵਾਰੀ ਇੱਧਰ ਚੋਰੀ ਹੋਈ ਆ ਜਿੰਨਾ ਤੇ ਤੁਸੀਂ ਹੁਣੇ ਬਿਆਨ ਲਿਆ ਮੀਨਾ ਪਹਿਲੇ ਇਹਨਾਂ ਦੇ ਇੱਥੇ ਪਹਿਲੇ ਬੂਆ ਪੰਨਿਆ ਹਾਂ ਤੇ ਅੱਜ ਇਹਦਾ ਵਿਆਹ ਕਰ ਕੀ ਕਰਕੇ ਛੁੱਟ ਗਿਆ ਬੰਦਾ ਉਥੋਂ ਨਿਕਲਣਾ ਚਾਹੀਦਾ ਜੀ ਉਹ ਕਮੇਟੀ ਲੈਣਾ ਸੀ ਪਾਜੀ ਬੱਚਿਆਂ ਕੋਲੋਂ ਤੇ ਮੈਨੂੰ ਇਹ ਕਹਿੰਦੇ ਪੈਸੇ ਦੇ ਤੇ ਮੈਂ ਬਾਰੀ ਨੂੰ ਵੇਖਿਆ ਬਾਰੀ ਕਹਿੰਦੀ ਹੱਥ ਇਹਨਾਂ ਨਾਲ ਕਿ ਸਲੇਖਾਂ ਨੇ ਜੋ ਸਾਰਾ ਹੀ ਸੋਨਾ ਸਾਨਾ ਕੱਢ ਕੇ ਲਿਆਗੇ ਇਦਾਂ ਹੀ ਕਪੜੇ ਪਾਰੀ ਤੇ ਖੁੱਲ ਰਏ ਮੇਰੀ ਉਹ ਗੇਨੇ ਕੋਲ ਕੇ ਵੇਰ ਕੱਢੇ ਭਾਜੀ ਭਾਜੀ ਹੁੰਦੇ ਵੇਖਿਆ ਮੈਂ ਕਿ ਪਹਿਲਾਂ ਕਮੇਟੀ ਬਚਾਣੇ ਫਿਰ ਰੋਟੀ ਬਣਾਣੇ ਆ ਤਿੰਨ ਭਾਜੀ ਇਹਨਾਂ ਦੀਆਂ ਮੁੰਦਰੀਆਂ ਤਿੰਨ ਮੇਰੀਆਂ ਤੇ ਮੇਰੇ ਘਾੜੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰੀ ਤਿੰਨ ਟੋਲੇ ਲੰਗਿਆ ਭਾਜੀ 3000 ਰੁਪਏ ਭਾਜੀ ਕੁਛ ਨਹੀਂ ਰਹਿਣ ਦਿੱਤਾ ਭਾਜੀ ਮੇਰੇ ਕਰ ਗਏ ਨੇ ਅਸੀਂ ਸਿਰਫ ਭਾਜੀ ਪਰਚਾ ਦੇਣਾ ਚਾਹੁੰਦੇ ਉਹ ਬੰਦਾ ਅੰਦਰ ਹੋ ਸਕੇ